ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਚਾਹੇ ਗਰਮੀ ਹੈ, ਚਾਹੇ ਸਰਦੀ ਹੈ, ਆਪਾਂ ਨੂੰ ਹਰ ਮੌਸਮ ਦੇ ਵਿੱਚ ਹੀ ਆਪਾਂ ਨੂੰ ਸਨਸਕ੍ਰੀਨ ਯੂਜ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਸਨਸਕ੍ਰੀਨ ਆਪਾਂ ਨਹੀਂ ਯੂਜ਼ ਕਰਦੇ ਨਾ, ਆਪਣੀ ਜਿਹੜੀ ਸਕਿਨ ਆ ਉਹ ਬਹੁਤ ਜ਼ਿਆਦਾ ਡੈਮੇਜ ਹੋਣੀ ਸਟਾਰਟ ਹੋ ਜਾਂਦੀ ਹੈ। ਸਕਿਨ ਦਾ ਜਿਹੜਾ ਕੋਲੇਜਨ ਆ ਉਹ ਘਟਣਾ ਸਟਾਰਟ ਹੋ ਜਾਂਦਾ। ਰਿੰਕਲਸ, ਜਿਹਦੇ ਨਾਲ ਜਿਹੜੇ ਰਿੰਕਲਸ ਆ, ਫਾਈਨ ਲਾਈਨਸ ਆ, ਆਪਣੇ ਬਹੁਤ ਜਲਦੀ ਏਜਿੰਗ ਦਾ ਪ੍ਰੋਸੈਸਿੰਗ ਆਪਣੀ ਸਕਿਨ ਦੇ ਉੱਪਰ ਜਲਦੀ ਆਉਣਾ ਸਟਾਰਟ ਹੋ ਜਾਂਦਾ ਤੇ ਸਕਿਨ ਦੇ ਉੱਪਰ ਹਾਈਪਰ ਪਿਗਮੈਂਟੇਸ਼ਨ ਪਿਗਮੈਂਟੇਸ਼ਨ ਆਪਣੀ ਸਕਿਨ ਦੇ ਉੱਪਰ, ਛਾਈਆਂ ਆਪਣੀ ਸਕਿਨ ਦੇ ਉੱਪਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਮਲਾਜ਼ਮਾ ਹੋਣ ਲੱਗ ਜਾਂਦਾ ਆਪਣੀ ਸਕਿਨ ਦੇ ਉੱਪਰ, ਸਕਿਨ ਜਿਹੜੇ ਡਾਰਕ ਸਰਕਲਸ ਸਕਿਨ ਨਾਲ ਜਿਹੜੀ ਸਕਿਨ ਅਨਈਵਨ ਹੋਣ ਲੱਗ ਜਾਂਦੀ ਆ। ਤਾਂ ਸਨਸਕ੍ਰੀਨ ਆਪਾਂ ਯੂਜ਼ ਕਰਦੇ ਰਹੀਏ ਤਾਂ ਉਹਦੇ ਨਾਲ ਆਪਣਾ ਜਿਹੜਾ ਸਕਿਨ ਦਾ ਜਿਹੜੇ ਇਹ ਵਾਲੀਆਂ ਪ੍ਰੋਬਲਮ ਨਹੀਂ ਆਉਂਦੀਆਂ ਗੀਆਂ, ਛਾਈਆਂ ਵਗੈਰਾ ਨਹੀਂ ਹੁੰਦੀਆਂ ਗੀਆਂ, ਏਜਿੰਗ ਦਾ ਪ੍ਰੋਸੈਸ ਆ ਉਹ ਵੀ ਸਲੋ ਹੋ ਜਾਂਦਾ, ਉਹਦੇ ਨਾਲ ਆਪਣੀ ਸਕਿਨ ਡੈਮੇਜ ਨਹੀਂ ਹੁੰਦੀ ਗੀ ਤੇ ਅਨਈਵਨ ਵੀ ਸਕਿਨ ਨਹੀਂ ਹੁੰਦੀ ਗੀ। ਯੂਵੀ ਰੇਜ਼ ਤੋਂ ਵੀ ਆਪਾਂ ਨੂੰ ਪ੍ਰੋਟੈਕਟ ਕਰਦਾ ਸਨਸਕ੍ਰੀਨ। ਤੇ ਸਨਸਕ੍ਰੀਨ ਨਾਲ ਆਪਣੇ ਜਿਹੜਾ ਬਲੂ ਲਾਈਟਸ, ਜੇ ਆਪਾਂ ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਾਂ ਤਾਂ ਘਰੇ ਬੈਠੇ ਹਾਂ, ਆਪਾਂ ਨੂੰ ਸਨਸਕ੍ਰੀਨ ਲਾਉਣ ਦੀ ਕੀ ਲੋੜ ਹੈਗੀ ਹੈ। ਸਨਸਕ੍ਰੀਨ ਆਪਾਂ ਨੂੰ ਘਰੇ ਬੈਠਣ ਨੂੰ ਵੀ ਯੂਜ਼ ਕਰਨੀ ਚਾਹੀਦੀ ਹੈ। ਆਪਾਂ ਅੰਦਰ ਬੈਠੇ ਹਾਂ, ਅੰਦਰ ਰੂਮ ਦੇ ਵਿੱਚ ਬੈਠੇ ਹਾਂ, ਤਾਂ ਆਪਾਂ ਨੂੰ ਸਨਸਕ੍ਰੀਨ ਯੂਜ਼ ਕਰਨ ਦੀ ਕੀ ਲੋੜ ਹੈਗੀ? ਨਹੀਂ ਹੈ। ਜਦੋਂ ਆਪਾਂ ਘਰੇ ਹੈਗੇ ਆ ਤਾਂ ਵੀ ਆਪਾਂ ਨੂੰ ਸਨਸਕ੍ਰੀਨ ਲਾਉਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਜੇ ਆਪਾਂ ਫੋਨ ਦੇਖਦੇ ਹਾਂ, ਟੀਵੀ ਦੇਖਦੇ ਹਾਂ, ਉਹਦੇ ਵਿੱਚ ਬਲੂ ਲਾਈਟਸ ਜਿਹੜੀਆਂ ਬਲੂ ਰੇਂਜਸ ਆਉਂਦੀਆਂ ਹਨਾ, ਉਹਦੇ ਨਾਲ ਵੀ ਆਪਣੀ ਸਕਿਨ ਡੈਮੇਜ ਹੁੰਦੀ ਹੈ, ਸਕਿਨ ਦੇ ਉੱਪਰ ਆਪਣੇ ਦੇ ਇਫੈਕਟ ਪੈਂਦਾ ਉਹਦਾ ਵੀ। ਤੇ ਸਨਸਕ੍ਰੀਨ ਆਪਾਂ ਨੂੰ ਕਿਹੜੀ ਯੂਜ਼ ਕਰਨੀ ਚਾਹੀਦੀ ਹੈ? ਸਨਸਕ੍ਰੀਨ ਮਾਰਕੀਟ ਦੇ ਵਿੱਚ, ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਸਨਸਕ੍ਰੀਨ ਹੈਗੀਆਂ ਜਿਹੜੀਆਂ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਇੱਕ ਵਾਟਰ ਲਿਕੁਇਡ ਬੇਸ ਹੈਗੀਆਂ, ਸਪਰੇਅ 'ਚ ਆਉਂਦੀ ਆ, ਕਰੀਮ 'ਚ ਆਉਂਦੀ ਆ ਤੇ ਜੈਲ 'ਚ ਵੀ ਆਪਣੀ ਸਨਸਕ੍ਰੀਨ ਆਉਂਦੀ ਆ। ਤੇ ਸਨਸਕ੍ਰੀਨ ਹਮੇਸ਼ਾ ਆਪਾਂ ਨੂੰ ਤੀਹ ਐਸ ਪੀ ਐਫ ਤੀਹ ਤੋਂ ਲੈ ਕੇ ਐਸ ਪੀ ਐਫ ਪੰਜਾਹ ਤੱਕ ਆਪਾਂ ਨੂੰ ਯੂਜ਼ ਕਰਨ, ਤੀਹ ਤੋਂ ਨੀਚੇ ਵਾਲੀ ਆਪਾਂ ਨੂੰ ਐਸ ਪੀ ਐਫ ਸਨਸਕ੍ਰੀਨ ਆਪਾਂ ਨੂੰ ਨਹੀਂ ਯੂਜ਼ ਕਰਨੀ ਚਾਹੀਦੀ, ਕਿਉਂਕਿ ਐਸ ਪੀ ਐਫ ਦਾ ਮਤਲਬ ਹੁੰਦਾ ਸਨ ਪ੍ਰੋਟੈਕਸ਼ਨ ਫੈਕਟਰ, ਜਿਹੜਾ ਆਪਾਂ ਨੂੰ ਸਕਿਨ ਦੀ ਯੂ ਜਿਹੜੇ ਸਨ ਦੀ ਯੂਵੀ ਰੇਂਜ ਤੋਂ ਆਪਾਂ ਨੂੰ ਪ੍ਰੋਟੈਕਟ ਕਰਦਾ। ਤੇ ਜੇ ਇਹਦੇ ਵਿੱਚ ਐਸ ਪੀ ਐਫ ਤੀਹ ਤੋਂ ਨੀਚੇ ਵਾਲਾ ਆਪਾਂ ਸਨਸਕ੍ਰੀਨ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਵੀ ਆਪਣਾ ਆਪਾਂ ਯੂਵੀ ਰੇਂਜ ਤੋਂ ਆਪਾਂ ਨੂੰ ਸਕਿਨ ਨੂੰ ਆਪਾਂ ਪ੍ਰੋਟੈਕਟ ਨਹੀਂ ਕਰ ਸਕਦੇ। ਜੇ ਆਪਾਂ ਤੀਹ ਤੋਂ ਚਾਲੀ, ਪੰਜਾਹ ਤੱਕ ਦਾ ਆਪਾਂ ਸਨਸਕ੍ਰੀਨ ਯੂਜ਼ ਕਰਦੇ ਹਾਂ ਤਾਂ ਉਹੀ ਆਪਣੇ ਲਈ ਬੈਸਟ ਆ। ਤੇ ਇਹਦੇ ਵਿੱਚ ਹੋਵੇ ਪੀ ਏ ਟ੍ਰਿਪਲ ਪਲੱਸ ਜਾਂ ਪੀ ਏ ਫੋਰ ਪਲੱਸ, ਇਹ ਸਭ ਤੋਂ ਵਧੀਆ ਹੁੰਦੀ ਹੈ ਸਨਸਕ੍ਰੀਨ ਆਪਣੀ ਸਕਿਨ ਦੇ ਲਈ। ਤੇ ਆਇਲੀ ਸਕਿਨ ਦੇ ਲਈ ਵੀ ਅਲੱਗ ਤਰ੍ਹਾਂ ਦੀ ਸਨਸਕ੍ਰੀਨ ਆਉਂਦੀ ਆ। ਕਈ ਤਾਂ ਆਲ ਸਕਿਨ ਦੇ ਲਈ ਹੁੰਦੀ ਆ, ਕਈ ਆਇਲੀ ਸਕਿਨ ਲਈ ਅਲੱਗ ਹੁੰਦੀ ਆ, ਡਰਾਈ ਸਕਿਨ ਲਈ ਅਲੱਗ ਲਈ ਹੁੰਦੀ ਆ, ਨਾਰਮਲ ਸਕਿਨ ਲਈ ਜਾਂ ਸੈਂਸਿਟਿਵ ਸਕਿਨ ਲਈ ਅਲੱਗ-ਅਲੱਗ ਹੁੰਦੀ ਆ ਸਨਸਕ੍ਰੀਨ। ਤੇ ਤੁਸੀਂ ਉਹਨਾਂ ਵਿੱਚ ਕੋਈ ਵੀ ਆਪਦੀ ਸਕਿਨ ਦੇ ਅਕੋਰਡਿੰਗ ਸਨਸਕ੍ਰੀਨ ਲੈ ਸਕਦੇ ਹੋ। ਪਰ ਕਈ ਹੁੰਦੀਆਂ ਆਲ ਸਕਿਨ ਦੇ ਲਈ ਹੁੰਦੀਆਂ ਸਨਸਕ੍ਰੀਨ, ਤੁਸੀਂ ਉਹਨਾਂ ਚੋਂ ਵੀ ਕੋਈ ਯੂਜ਼ ਕਰ ਸਕਦੇ ਹੋ। ਜਿਵੇਂ ਮੈਂ ਯੂਜ਼ ਕਰਦੀ ਹਾਂ, ਤੁਸੀਂ ਉਹ ਵਾਲੀ ਵੀ ਸਨਸਕ੍ਰੀਨ ਯੂਜ਼ ਕਰ ਸਕਦੇ ਹੋ। ਜਿਵੇਂ ਕਿ ਮੈਂ ਯੂਜ਼ ਕਰਦੀ ਹਾਂ ਆਹ ਡਰਮਾ ਦੀ। ਮੈਂ ਯੂਜ਼ ਕਰਦੀ ਹਾਂ ਡਰਮਾ ਦੀ। ਇਹਦੇ ਵਿੱਚ ਹੈਗੀ ਐਸ ਪੀ ਐਫ ਪੰਜਾਹ ਹੈਗਾ, ਪੀ ਇਹਦਾ ਹੈਗਾ ਟ੍ਰਿਪਲ ਪਲੱਸ ਹੈਗਾ ਤੇ ਇਹ ਪੰਜਾਹ ਗ੍ਰਾਮ ਦੀ ਆਉਂਦੀ ਆ। ਇਸ ਵਕਤ Amazon ਤੇ ਵੀ ਰਿਪਬਲਿਕ ਡੇ ਸੇਲ ਚੱਲ ਰਹੀ ਹੈ। ਇਸ ਟਾਈਮ ਹੈਗੀ ਹੈ ਇਹ ਦੋ ਸੌ ਅਠੱਤੀ ਦੀ, ਇੱਥੋਂ ਤੱਕ ਦੀ ਹੈਗੀ ਦੋ ਸੌ ਤੀਹ ਜਾਂ ਦੋ ਸੌ ਅਠਵੰਜਾ ਦੀ ਹੈਗੀ ਹੈ ਇਹ ਦੋ, ਤੇ ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ। ਇਹ ਇਹ ਜਿਹੜੀ ਸਨਸਕ੍ਰੀਨ ਹੈਗੀ ਹੈ, ਜਿਹੜੀ ਓਪਨ ਪੋਰਸ ਨੂੰ ਮਿਨੀਮਾਈਜ਼ ਕਰੂਗੀ ਵੀ ਇਹ ਯੂ ਵੀ ਬੀ ਰੇਂਜ ਤੋਂ ਆਪਾਂ ਨੂੰ ਪ੍ਰੋਟੈਕਟ ਕਰੂਗੀ ਇਸ ਸਨਸਕ੍ਰੀਨ। ਇਹਦੇ ਵਿੱਚ ਜਿਹੜੇ ਹੈਗੇ, ਇਹਦੇ ਵਿੱਚ ਕੋਈ ਸਲਫੇਟ ਨਹੀਂ ਹੈਗਾ ਗਾ, ਕੋਈ ਪੈਰਾਬਿਨ ਇਹਦੇ ਵਿੱਚ ਐਡ ਨਹੀਂ ਕੀਤਾ, ਐਲਬਰਟ ਸਲਫਰ ਫ੍ਰੀ ਹੈ, ਪੈਰਾਬਿਨ ਫ੍ਰੀ ਹੈ ਇਹ, ਤੇ ਕੋਈ ਡਾਈ ਜਾਂ ਕੋਈ ਮਿਨਰਲ ਇਹਦੇ ਵਿੱਚ ਨਹੀਂ ਐਡ ਕੀਤਾ ਹੋਇਆ ਗਾ। ਤੇ ਇਹ ਜਿਹੜੇ ਇਹਦੇ ਵਿੱਚ ਕੋਈ ਵਾਈਟ ਕਾਸਟ ਵੀ ਨਹੀਂ ਹੈਗਾ ਗਾ। ਤੇ ਇਹ ਇੱਕ ਕਰੀਮ ਜਾਂ ਇਹਦਾ ਟੈਕਸਚਰ ਹੈਗਾ, ਕਰੀਮ ਬੇਸ ਦੇ ਵਿੱਚ ਹੈਗੀ ਹੈ ਇਹ ਯੂਜ਼ ਤੇ ਕਾਫੀ ਅੱਛਾ ਟੈਕਸਚਰ ਹੈਗਾ ਇਹਦਾ। ਤੇ ਮੈਂ ਤੁਹਾਨੂੰ ਇਹ ਇੱਕ ਵਾਰੀ ਯੂਜ਼ ਕਰਕੇ ਵੀ ਦਿਖਾਉਣੀ ਆ। ਤੁਸੀਂ ਜਿਵੇਂ ਕਿ ਇੰਨਾ ਕੁ ਆਪਾਂ ਆਪਦੇ ਸਨਸਕ੍ਰੀਨ ਤੁਹਾਨੂੰ ਮੈਂ ਯੂਜ਼ ਕਰਕੇ ਦਿਖਾਉਣੀ ਹੈ ਨਾ। ਵੈਸੇ ਤਾਂ ਆਲਮੋਸਟ ਇਹ ਖਤਮ ਹੋ ਚੁੱਕੀ ਹੈ, ਥੋੜ੍ਹੀ ਜਿਹੀ ਬਾਕੀ ਇਹਦੇ ਵਿੱਚ। ਕਾਫੀ ਕਰੀਮੀ ਜਿਹਾ ਟੈਕਸਚਰ ਹੈਗਾ ਇਹਦਾ। ਕੋਈ ਇਹਦੇ ਵਿੱਚ ਵਾਈਟ ਕਾਸਟ ਵਗੈਰਾ ਨਹੀਂ ਐਡ ਕੀਤਾ ਹੋਇਆ ਹੈਗਾ। ਤੇ ਕਰੀਮ ਦੀ ਤਰ੍ਹਾਂ ਵੀ ਤੁਸੀਂ ਇਹਨੂੰ ਘਰੇ ਵੀ ਆਪਦੀ ਕਰੀਮ ਦੀ ਤਰ੍ਹਾਂ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਦੇਖੋ ਤੁਸੀਂ, ਬਿਲਕੁਲ ਵੀ ਕੋਈ ਨਾਨ ਗ੍ਰੀਸੀ ਹੈਗੀ, ਕਾਫੀ ਅੱਛੀ ਹੈ ਇਹ। ਜਿਹੜਾ ਸਨਸਕ੍ਰੀਨ ਹੈ ਕਾਫੀ ਅੱਛਾ ਹੈਗਾ। ਤੇ ਜਿਹੜੇ ਇੱਕ ਮੈਂ ਪਹਿਲਾਂ ਵੀ ਇੱਕ ਮੈਂ ਯੂਜ਼ ਕੀਤਾ ਸੀਗਾ, ਉਹ ਵੀ ਡਰਮਾ ਦਾ ਹੀ ਸੀਗਾ, ਉਹ ਸੀਗਾ ਉਹ ਜੈਲ ਟਾਈਪ ਸੀਗਾ, ਐਕਵਾ ਜੈਲ ਸੀਗੀ ਉਹ, ਉਹ ਐਸ ਪੀ ਐਫ ਉਹ ਪੰਜਾਹ ਸੀ ਉਹ ਵੀ, ਤੇ ਉਹਦਾ ਜਿਹੜਾ ਪੀ ਏ ਸੀਗਾ ਉਹ ਫੋਰ ਪਲੱਸ ਸੀਗਾ, ਕਾਫੀ ਅੱਛਾ ਸੀਗੀ ਉਹ ਵੀ। ਉਹਦੇ ਵਿੱਚ ਉਹ ਕੋਈ ਉਹਦੇ ਵਿੱਚ ਵੀ ਕੋਈ ਕੈਮੀਕਲ ਵਗੈਰਾ ਐਡ ਨਹੀਂ ਕੀਤਾ ਹੋਇਆ ਸੀਗਾ, ਕੋਈ ਮਿਨਰਲਸ ਨਹੀਂ ਸੀਗਾ ਉਹਦੇ ਵਿੱਚ, ਕੋਈ ਮਿਨਰਲ ਸੀ, ਕੋਈ ਸਲਫੇਟ ਨਹੀਂ ਸੀਗਾ ਉਹਦੇ ਵਿੱਚ, ਪੈਰਾਬਿਨ ਵੀ ਉਹ ਵੀ ਫ੍ਰੀ ਸੀਗਾ। ਤੇ ਉਹਦਾ ਵੀ ਟੈਕਸਚਰ ਕਾਫੀ ਅੱਛਾ ਸੀਗਾ, ਉਹਦੇ ਵਿੱਚ ਹਾਈਲੂਰੋਨਿਕ ਐਸਿਡ ਸੀਗਾ ਐਡ, ਨਾਲ ਸਕਿਨ ਨੂੰ ਗਲੋ ਵੀ ਉਹ ਪ੍ਰੋਵਾਈਡ ਕਰਦੀ ਸੀਗੀ ਤੇ ਉਹ ਵੀ ਕਾਫੀ ਅੱਛੀ ਸੀਗੀ। ਤੁਸੀਂ ਜੇ ਉਹ ਯੂਜ਼ ਕਰਨਾ ਚਾਹੁੰਦੇ ਹੋ ਤੁਸੀਂ, ਮੈਂ ਉਹ ਵੀ ਤੁਹਾਨੂੰ ਨੀਚੇ ਲਿੰਕ ਉਹਦਾ ਵੀ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੋਨਾਂ ਦਾ ਤੁਹਾਨੂੰ ਲਿੰਕ ਐਡ ਕਰ ਦੂੰਗੀ, ਤੁਸੀਂ ਇਹਨਾਂ 'ਚੋਂ ਕੋਈ ਵੀ ਇੱਕ ਬਾਈ ਕਰ ਸਕਦੇ ਹੋ। ਤੇ ਇਹ ਦੋਨੋਂ ਹੀ, ਉਹ ਵੀ ਆਲ ਸਕਿਨ ਟਾਈਪ ਸੀਗੀ, ਇਹ ਵੀ ਆਲ ਸਕਿਨ ਟਾਈਪ ਆ। ਤੇ ਉਹਦੇ ਵਿੱਚ ਵੀ ਕੋਈ ਪੈਰਾਬਿਨ ਐਡ ਨਹੀਂ ਕੀਤਾ ਸੀ, ਕੋਈ ਉਹਦੇ ਵਿੱਚ ਵਾਈਟ ਕਾਸਟ ਨਹੀਂ ਸੀਗਾ ਤੇ ਕੋਈ ਨਾਨ ਗ੍ਰੀਸੀ ਸੀਗੀ ਉਹ ਵੀ। ਤੇ ਬਟ ਉਹਦੇ ਵਿੱਚ ਇਹ ਸੀਗਾ ਵੀ ਉਹਦੇ ਵਿੱਚ ਹਾਈਲੂਰੋਨਿਕ ਐਸਿਡ ਸੀਗਾ ਉਹਦੇ ਵਿੱਚ ਐਡ ਕੀਤਾ ਹੋਇਆ, ਤੇ ਆਪਣੀ ਸਕਿਨ ਨੂੰ ਉਹ ਯੂਵੀ ਰੇਜ਼ ਤੋਂ ਵੀ ਪ੍ਰੋਟੈਕਟ ਕਰਦੀ ਸੀਗੀ ਤੇ ਬਲੂ ਲਾਈਟਸ ਤੋਂ ਵੀ ਉਹ ਪ੍ਰੋਟੈਕਟ ਕਰਦੀ ਸੀਗੀ। ਉਹ ਮੈਨੂੰ ਕਾਫੀ ਅੱਛੀ ਲੱਗਦੀ ਸੀ ਉਹ ਵੀ। ਤੇ ਉਸ ਤੋਂ ਬਾਅਦ ਮੈਂ ਯੂਜ਼ ਕਰਤੀ ਆਹ ਨੈਕਸਟ ਸੀਗੀ, ਆਹ ਵਾਲੀ ਮੈਂ ਯੂਜ਼ ਕੀਤੀ, ਇਹ ਵੀ ਡਰਮਾ ਦੀ ਸੀਗੀ। ਤੇ ਤੁਸੀਂ ਇਹਨਾਂ ਚੋਂ ਕੋਨਾਂ ਦੋਨਾਂ ਚੋਂ ਕੋਈ ਵੀ ਯੂਜ਼ ਕਰ ਸਕਦੇ ਹੋ। ਇਹ ਵੀ ਆਪਣੀ ਸਕਿਨ ਨੂੰ ਗਲੋ ਵਧੀਆ ਦੇਊਗੀ, ਆਪਣੀ ਸਕਿਨ ਨੂੰ, ਜਿਹੜੀ ਸਕਿਨ ਸਨ ਨਾਲ ਡੈਮੇਜ ਹੁੰਦੀ ਆ, ਉਹਨੂੰ ਵੀ ਰਿਪੇਅਰ ਕਰੂਗੀ ਤੇ ਸਨ ਜਿਹੜੀ ਯੂਵੀ ਰੇਂਜ ਤੋਂ ਵੀ ਇਹ ਪ੍ਰੋਟੈਕਟ ਕਰੂਗੀ ਆਪਣੀ ਸਕਿਨ ਨੂੰ। ਤੇ ਇਹਨਾਂ ਦੋਨਾਂ ਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ। ਇੱਥੋਂ Amazon ਤੋਂ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ ਜਾਂ ਤੁਸੀਂ ਹੋਰ ਵੀ ਲੋਕਲ ਮਾਰਕੀਟ ਦੇ ਵਿੱਚੋਂ ਵੀ ਤੁਸੀਂ ਆਪਦੀ ਲੋਕਲ ਮਾਰਕੀਟ ਦੇ ਵਿੱਚੋਂ ਵੀ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਠੀਕ ਹੈ, ਤੇ ਇਹਨੂੰ ਪਲੀਜ਼ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।